ਇੰਜਣ ਨੂੰ ਰੋਕਿਆ ਜਾਵੇਗਾ? ਕੌਮ ਦੇ ਪਰਵਾਨੇ ਪਟਰੀ ਮੱਲ ਕੇ ਬੈਠ ਗਏ ਨੇ। ਕੌਮ ਦੇ ਜਥੇਦਾਰ ਮਨਾਜ਼ਰ ਪ੍ਰਤਾਪ ਸਿੰਘ, ਕਰਮ ਸਿੰਘ ਸਭ ਤੋਂ ਅੱਗੇ ਬੈਠੇ ਨੇ। ਇਹਨਾਂ ਦੇ ਵਿੱਚ ਇੱਕ ਬੀਬੀ ਹੈ ਜਿਹਦੀ ਉਮਰ ਹੈ 21-22 ਸਾਲ, ਉਹਦੇ ਕੁੱਛੜ 6-7 ਮਹੀਨਿਆਂ ਦਾ ਬੱਚਾ ਏ। ਉਹ ਵੀ ਆਪਣੇ ਬੱਚੇ ਨੂੰ ਲੈ ਕੇ ਬੈਠੀ, ਪਹਿਲਾਂ ਬਾਹਰ ਛੱਡ ਆਈ, ਫਿਰ ਚੁੱਕ ਕੇ ਆ ਕੇ ਫਿਰ ਇੱਥੇ ਬੈਠ ਗਈ ਏ। ਬੁੱਢਾ ਬਾਪ 75 ਸਾਲਾਂ ਦਾ ਵੇਖ ਰਿਹਾ ਸੀ। ਉਹਨੇ ਆਖਿਆ, ਧੀਏ, ਤੇਰਾ ਪਹਿਲਾ ਫੈਸਲਾ ਸਹੀ ਸੀ, ਹੁਣ ਵਾਲਾ ਫੈਸਲਾ ਗਲਤ ਹੈ। ਇਹਨੂੰ ਜਿੱਥੋਂ ਚੁੱਕਿਆ ਈ ਉੱਥੇ ਛੱਡ ਆ। ਧੀ ਦਾ ਦਿਲ, ਉਸ ਬੀਬੀ ਦਾ ਦਿਲ ਵਲਵਲਿਆਂ ਦੇ ਨਾਲ ਭਰਿਆ ਹੋਇਆ ਸੀ। ਉਹਨੇ ਆਖਿਆ, ਬਾਪੂ, ਮੇਰੇ ਦਿਲ ਵਿੱਚ ਅਜੀਤ ਜੁਝਾਰ ਵਸੇ, ਮੈਨੂੰ ਜਾਪਦੀ ਗੱਲ ਕੋਈ ਓਪਰੀ ਨਹੀਂ। ਅਜੇ ਕੱਲ੍ਹ ਲਾਹੌਰ ਦੇ ਵਿੱਚ ਬਹਿ ਕੇ ਕੀ ਤਾਰੂ ਸਿੰਘ ਲਹਾ ਗਿਆ ਖੋਪਰੀ ਨਹੀਂ। ਜੋਰਾਵਰ ਤੇ ਫਤਿਹ ਸਿੰਘ ਨਾਲ ਮੇਰੇ, ਉਹ ਕਹਿੰਦੇ ਚੁੱਕਣੀ ਪਾਪ ਦੀ ਟੋਕਰੀ ਨਹੀਂ। ਬੇੜਾ ਜ਼ੁਲਮ ਦਾ ਡੋਬਣਾ ਖੂਨ ਪਾ ਕੇ, ਕੀ ਮੈਂ ਤੇਗ ਬਹਾਦਰ ਦੀ ਪੋਤਰੀ ਨਹੀਂ। ਬਾਪੂ ਹੋਇਆ ਨਿਰੰਤਰ। ਇੱਧਰ ਕੌਮ ਦੇ ਪਰਵਾਨੇ, ਦੋ ਕੌਮ ਦੇ ਜਥੇਦਾਰ ਰੇਲ ਦੀ ਪਟਰੀ ਨੂੰ ਮੱਲ ਕੇ ਬੈਠੇ ਨੇ। ਇੱਧਰੋਂ ਗੋਰੀ ਸਰਕਾਰ ਦਾ ਖੂਨੀ ਇੰਜਣ ਉਹ ਮੰਜ਼ਲਾਂ ਵੱਢਦਾ ਆ ਰਿਹਾ ਏ। ਬਦਲੇ ਗਏ ਕਾਂਟੇ, ਫਿਰ ਕੌਮ ਦੇ ਪਰਵਾਨਿਆਂ ਨੇ ਆ ਰਹੇ ਇਸ ਖੂਨੀ ਇੰਜਣ ਨੂੰ ਕਿਵੇਂ ਡੱਕਾ ਪਾਇਆ? ਬਹਿਲੇ ਦਾ ਕਵੀਸ਼ਰੀ ਜਥਾ ਕੁਝ ਇਉਂ ਕਹਿੰਦਾ ਬਈ।